ਮੈਂ ਚੀਕ ਹਾਂ, ਹਰ ਕਦੇ ਚੀਰ ਨਾ ਸਕੀ ਦੁਨੀਆ ਦੀ ਚੁੱਪ। ਮੇਰੇ ਵਜੂਦ ਦੀ ਆਖਰੀ ਹੱਦ ਤੱਕ ਗੂੰਜਿਆ ਦਰਦ, ਪਰ ਕੰਨ ਬੰਦ ਸਨ, ਦਿਲ ਪੱਥਰ। ਮੈਂ ਹਰ ਰੋਜ਼ ਉੱਠੀ ਕਿਸੇ ਦੀ ਲਾਜ ਨਾਲ ਜਦੋਂ ਖੇਡ ਹੋਈ। ਮੈਂ ਗੱਲਾਂ ਕਰੀ, ਪਰ ਹਰ ਵਾਰੀ ਕੰਧਾਂ ਨੇ ਹੀ ਮੇਰਾ ਜਵਾਬ ਦਿੱਤਾ। ਕਦੇ ਕਸੂਰਵਾਰ ਬਣਾਈ ਗਈ, ਕਦੇ ਮਜ਼ਾਕ ਬਣਾਈ ਗਈ, ਪਰ ਮੈਂ ਤਾਂ ਸਿਰਫ਼ ਦਰਦ ਸੀ ਜਿਸ ਨੂੰ ਕਿਸੇ ਨੇ ਸੁਣਿਆ ਨਹੀਂ। ਮੈਂ ਚੀਕ ਹਾਂ, ਨਾ ਮਰਦੀ ਹਾਂ, ਨਾ ਜਿਉਂਦੀ ਹਾਂ। ਹਰ ਔਰਤ ਦੀ ਰੂਹ ਵਿੱਚ ਮੈਂ ਛੁਪ-ਛੁਪ ਕੇ ਵੱਸਦੀ ਹਾਂ। ਕਈ ਵਾਰ ਗਲੇ 'ਚ ਅਟਕ ਜਾਂਦੀ ਹਾਂ, ਕਈ ਵਾਰੀ ਅੱਖ 'ਚ ਹੰਝੂ ਬਣ ਜਾਂਦੀ ਹਾਂ, ਪਰ ਦੱਸ ਨਹੀਂ ਸਕਦੀ ਕਿੰਨਾ ਔਖਾ ਹੁੰਦਾ ਹੈ ਚੀਕ ਹੋ ਕੇ ਚੁੱਪ ਰਹਿਣਾ। ਮੈਂ ਚੀਕ ਹਾਂ, ਜਿਹੜੀ ਕਦੇ ਕਬਰਾਂ 'ਚ ਬੋਲਦੀ, ਕਦੇ ਜ਼ਿੰਦਗੀ 'ਚ ਮੌਤ ਬਣ ਜਾਂਦੀ। ਪਰ ਕਮਾਲ ਇਹ ਹੈ, ਮੇਰੇ ਨਾਲ ਰਹਿੰਦੇ ਸਾਰੇ, ਪਰ ਮੈਨੂੰ ਕਦੇ ਵੀ ਕਦੇ ਵੀ ਸੁਣਦੇ ਨਹੀਂ।